ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਵੇਖ ਰਹੇ ਹੋ Punjab Belt Channel ਤੇ punjab ਦੇ ਨਾਲ ਜੁੜੇ ਤਾਜ਼ਾ ਮੁੱਦਿਆਂ ਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ Punjab Belt Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਅੱਜ ਪ੍ਰੋਗਰਾਮ ਵਿੱਚ ਸਭ ਤੋਂ ਪਹਿਲਾਂ ਆਪਾਂ ਗੱਲ ਬਿਕਰਮ ਸਿੰਘ ਮਜੀਠੀਆ ਕੇਸ ਦੀ ਹੀ ਕਰਾਂਗੇ। ਡੀਏ ਕੇਸ ਦੇ ਵਿੱਚ ਜੋ 40,000 ਪੰਨਿਆਂ ਦੀ ਚਾਰਜਸ਼ੀਟ ਫਾਈਲ ਕੀਤੀ ਗਈ, ਸੋ ਹੁਣ ਇਹ ਮਾਮਲਾ ਸੁਰਖੀਆਂ ਵਿੱਚ, ਚਰਚਾਵਾਂ ਵਿੱਚ ਤਾਂ ਬਣਿਆ ਹੀ ਹੋਇਆ। ਮੈਂ ਜ਼ਰੂਰ ਚਾਹਾਂਗੀ ਕਿ ਹੁਣ ਇਸ ਮਾਮਲੇ ਵਿੱਚ ਇਨਵੈਸਟੀਗੇਸ਼ਨ ਕਿੱਥੇ ਤੱਕ ਪਹੁੰਚੀ ਹੈ, ਕੀ ਤਾਜ਼ਾ ਅਪਡੇਟਸ ਨੇ ਇਸ ਮਾਮਲੇ ਤੇ, ਜ਼ਰੂਰ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਿਓ।
ਦੇਖੋ, ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਮੈਨੂੰ ਇਹ ਲੱਗਦਾ ਹੈ ਵੱਧ ਗਈਆਂ ਨੇ, ਕਿਉਂਕਿ ਆਮ ਤੌਰ ਦੇ ਉੱਤੇ ਜਿਹੜੇ ਇਸ ਤਰ੍ਹਾਂ ਦੇ ਕੇਸ ਹੁੰਦੇ ਨੇ ਜਿਨ੍ਹਾਂ ਨੂੰ ਇਹ ਮੰਨਿਆ ਜਾਂਦਾ ਹੈ ਕਿ ਇਹ ਪੋਲੀਟੀਕਲ ਪਰਚੇ ਹੁੰਦੇ ਨੇ, ਕਿਉਂਕਿ ਵੱਡੇ ਬਾਦਲ ਤੇ ਵੀ ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਔਰ ਸੁਖਬੀਰ ਬਾਦਲ ਤੇ ਵੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਕੇਸ ਦਰਜ ਹੋਏ ਸੀ। ਹੁਣ ਬਿਕਰਮ ਸਿੰਘ ਮਜੀਠੀਆ ਤੇ ਵੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਕੀਤਾ ਹੈ aam aadmi party ਦੀ ਸਰਕਾਰ ਨੇ। ਲੇਕਿਨ ਲੱਗਦਾ ਇਹ ਸੀ ਕਿ ਆਮ ਤੌਰ ਤੇ ਜਿਵੇਂ ਹੁੰਦਾ ਹੈ ਕਿ ਸਰਕਾਰਾਂ ਕੇਸ ਦਰਜ ਕਰ ਦਿੰਦੀਆਂ ਨੇ ਤੇ ਲੀਡਰ ਆਪਣੀ ਜ਼ਮਾਨਤ ਕਰਾ ਲੈਂਦੇ ਨੇ ਤੇ ਕੇਸ ਹੌਲੀ-ਹੌਲੀ ਚੱਲਦੇ ਰਹਿੰਦੇ ਨੇ, ਤੇ ਜਦੋਂ ਸਰਕਾਰ ਬਦਲਦੀ ਹੈ ਤੇ ਲੀਡਰ ਕਲੀਨ ਚਿੱਟ ਲੈ ਲੈਂਦੇ ਨੇ। ਜਦੋਂ ਕੈਪਟਨ ਨੇ ਬਾਦਲਾਂ ਤੇ ਕੇਸ ਦਰਜ ਕੀਤੇ, ਉਹ ਕੇਸ ਉਦੋਂ ਨਿਬੜੇ ਲਗਭਗ ਜਦੋਂ ਸਰਕਾਰ ਬਾਦਲਾਂ ਦੀ ਆ ਗਈ ਸੀ। ਤੇ ਜਦੋਂ ਕੈਪਟਨ ਅਮਰਿੰਦਰ ਤੇ ਬਾਦਲਾਂ ਨੇ ਸਿਟੀ ਸੈਂਟਰ ਘੁਟਾਲੇ ਵੇਲੇ ਦਾ ਕੇਸ ਜਿਹੜਾ ਦਰਜ ਸੀ ਕੈਪਟਨ ਅਮਰਿੰਦਰ ਤੇ, ਹਾਲਾਂਕਿ ਉਹ ਜਦੋਂ ਕੈਪਟਨ ਅਮਰਿੰਦਰ ਦੀ ਸਰਕਾਰ ਸੀ ਜਾਂਦੇ ਜਾਂਦੇ ਹੀ ਉਹ ਸਿਟੀ ਸੈਂਟਰ ਘੁਟਾਲਾ ਸਾਹਮਣੇ ਆ ਗਿਆ ਸੀ, ਪਰ ਫਿਰ ਵੀ ਕਲੀਨ ਚਿੱਟ ਕੈਪਟਨ ਅਮਰਿੰਦਰ ਸਿੰਘ ਨੂੰ ਉਦੋਂ ਮਿਲੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ punjab 'ਚ ਆ ਗਈ ਸੀ। 22 ਤੋਂ ਪਹਿਲਾਂ ਕੈਪਟਨ ਅਮਰਿੰਦਰ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਸੀ ਜਦੋਂ ਸਰਕਾਰ ਕੈਪਟਨ ਅਮਰਿੰਦਰ ਸਿੰਘ ਦੀ ਸੀ। ਇਹਦਾ ਮਤਲਬ ਹੈ ਜਾਂ ਉਦੋਂ ਚਰਨਜੀਤ ਚੰਨੀ ਜਾਂ ਕੈਪਟਨ ਅਮਰਿੰਦਰ, ਸੋ ਉਹਨਾਂ ਦਿਨਾਂ ਦੀ ਇਹ ਗੱਲ ਹੈ। ਹੁਣ ਸਵਾਲ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਕਿਤੇ ਜ਼ਮਾਨਤ ਨਾ ਲੈ ਜੇ। ਜਲਦ ਤੋਂ ਜਲਦ punjab ਦੀ ਸਰਕਾਰ ਨੇ ਇੱਕ ਚਲਾਨ ਪੇਸ਼ ਕੀਤਾ ਹੈ। ਜਿਹੜੀ 40,000 ਪੰਨਿਆਂ ਦੀ ਗੱਲ ਹੈ, ਇਹ ਬਹੁਤ ਵੱਡੀ ਬਣਾਈ ਜਾ ਰਹੀ ਹੈ ਕਿ 40,000 ਪੰਨਿਆਂ ਦਾ ਚਲਾਨ ਪੇਸ਼ ਕੀਤਾ। ਅਸਲ 'ਚ ਜਿਹੜੇ ਡਾਕੂਮੈਂਟਸ ਨੇ, ਜਿਹੜੇ ਕੇਸ ਨਾਲ ਸੰਬੰਧਿਤ ਹੁੰਦੇ ਨੇ, ਉਹ ਸਾਰੇ ਹੀ ਸਰਕਾਰੀ ਮਹਿਕਮਾ ਅਦਾਲਤ ਨੂੰ ਸੌਂਪਦਾ ਹੈ। ਹੁਣ ਇਹਨਾਂ ਦੇ ਵਿੱਚ ਦੇਖੋ 300-400 ਦੇ ਕਰੀਬ ਤਾਂ ਬੈਂਕ ਖਾਤੇ ਨੇ ਵੱਖ-ਵੱਖ ਲੋਕਾਂ ਦੇ, 200 ਤੋਂ ਵੱਧ ਗਵਾਹ ਬਣਾਏ ਗਏ ਨੇ ਵਿਜੀਲੈਂਸ ਬਿਊਰੋ ਵੱਲੋਂ। ਇਹਦੇ 'ਚ ਕੋਈ ਪ੍ਰਾਈਵੇਟ ਗਵਾਹ ਨੇ, ਸਰਕਾਰੀ ਗਵਾਹ ਵੀ ਨੇ, ਸਰਕਾਰੀ ਮੁਲਾਜ਼ਮ, ਮਤਲਬ ਜਦੋਂ ਬਿਕਰਮ ਮਜੀਠੀਆ ਦੀ ਸਰਕਾਰ ਸੀ, ਮੰਤਰੀ ਸੀ, ਉਦੋਂ vidhan sabha ਦੇ ਕੁਝ ਮੁਲਾਜ਼ਮ ਨੇ, ਸੈਕਟਰੀਏਟ ਦੇ ਕੁਝ ਮੁਲਾਜ਼ਮ ਨੇ ਜਿਨ੍ਹਾਂ ਦਾ ਲਗਾਤਾਰ ਬਿਕਰਮ ਸਿੰਘ ਮਜੀਠੀਆ ਨਾਲ ਕੋਈ ਨਾ ਕੋਈ ਕੰਮ ਦਾ ਵਾਹ ਪੈਂਦਾ ਸੀ। ਇਸੇ ਤਰ੍ਹਾਂ ਪ੍ਰਾਈਵੇਟ ਮੁਲਾਜ਼ਮ ਨੇ, ਉਹਨਾਂ ਦੇ ਰਿਸ਼ਤੇਦਾਰ ਵੀ ਨੇ ਕਈ। ਇਹ ਸਾਰੇ ਪੱਖਾਂ ਤੋਂ ਗਵਾਹ ਨੇ, ਗਵਾਹਾਂ ਦਾ ਰਿਕਾਰਡ ਹੈ। ਫਿਰ ਬਹੁਤ ਵੱਡੀ ਗਿਣਤੀ 'ਚ ਬੈਂਕ ਖਾਤੇ ਨੇ। ਜਦੋਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਬੈਂਕ ਖਾਤੇ ਹੁੰਦੇ ਨੇ ਤੇ ਉਹਨਾਂ ਦੀਆਂ ਅਕਾਊਂਟ ਸਟੇਟਮੈਂਟਸ, ਉਹਨਾਂ ਦੀਆਂ ਬੈਲੈਂਸ ਸ਼ੀਟਾਂ, ਇਹ ਬਹੁਤ ਵੱਡੀ ਗਿਣਤੀ 'ਚ ਪੇਜ ਹੁੰਦੇ ਨੇ, ਵਰਕਿਆਂ ਤੇ ਪ੍ਰਿੰਟ ਨਿਕਲਦੇ ਨੇ। ਸੋ ਇਸ ਕਰਕੇ ਔਰ ਇਹਦੇ ਨਾਲ ਨਾਲ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਕੇਸ ਦੀ, ਇਸ ਕੇਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਸਰਕਾਰ ਹੈ, ਸਰਕਾਰ ਨੇ ਪੁਰਾਣੇ ਸਮਿਆਂ ਦੇ ਵਿੱਚ ਜਿਹੜੀਆਂ ਸਿੱਟ ਵੱਲੋਂ ਜਾਂਚਾਂ ਕੀਤੀਆਂ ਗਈਆਂ ਉਹਦੇ ਨਾਲ ਸੰਬੰਧਿਤ ਕਈ ਤੱਥ ਵੀ ਜੋੜੇ ਨੇ, ਕਿਉਂਕਿ ਸਰਕਾਰ ਦਾ ਇਹ ਦਾਅਵਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਪੈਸਾ ਬਣਾਇਆ ਹੈ, ਜਿਵੇਂ ਸਰਕਾਰ ਦਾ ਇਲਜ਼ਾਮ ਹੈ 500 ਕਰੋੜ ਤੋਂ ਵੱਧ ਦਾ, ਸਰਕਾਰ ਦਾ ਇਲਜ਼ਾਮ ਹੈ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਕੋਲੇ ਆਮਦਨ ਨਾਲੋਂ ਵੱਧ ਪੈਸਾ ਹੈ, ਹਾਲਾਂਕਿ ਉਹ ਨਕਾਰਦੇ ਨੇ ਕਿ 540 ਕਰੋੜ ਦੀ ਗੱਲ ਹੀ ਕੋਈ ਨਹੀਂ, ਪਰ ਸਰਕਾਰ ਕਹਿੰਦੀ ਕਿ ਜਿਹੜਾ ਵੀ ਪੈਸਾ ਹੈ, ਜਿੰਨੀਆਂ ਵੀ ਅਸੀਂ ਪੁਰਾਣੀਆਂ ਜਾਂਚਾਂ ਕੀਤੀਆਂ ਉਸ ਪੈਸੇ ਨਾਲ ਸੰਬੰਧਿਤ ਜਾਂ ਡਰੱਗ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀਆਂ ਅਕਾਊਂਟ ਸਟੇਟਮੈਂਟਾਂ ਵੈਰੀਫਾਈ ਕੀਤੀਆਂ ਨੇ, ਉਹ ਅਕਾਊਂਟ ਸਟੇਟਮੈਂਟਾਂ ਵੀ ਸਾਰੀਆਂ ਨਾਲ ਲੱਗੀਆਂ ਨੇ। ਸੋ ਜਿਹੜੇ 40,000 ਵਰਕੇ ਨੇ, ਇਹ 40,000 ਵਰਕੇ ਕਾਗਜ਼ ਪੱਤਰ ਨੇ, ਵੱਖ-ਵੱਖ ਕੰਪਨੀਆਂ ਜਿਨ੍ਹਾਂ ਨਾਲ ਕੰਮ ਕੀਤਾ, ਵਪਾਰ ਹੋਇਆ, ਜਿਹੜੀਆਂ ਕੰਪਨੀਆਂ ਨਾਲ ਵਪਾਰ ਹੋਇਆ ਉਹਨਾਂ ਦੇ ਖਾਤੇ, ਕਾਗਜ਼, ਅਕਾਊਂਟ ਸਟੇਟਮੈਂਟਾਂ। ਸੋ ਇਹ ਟਰੰਕਾਂ ਟਰੰਕਾਂ 'ਚ ਲੈ ਕੇ ਆਏ ਨੇ। ਚਲੋ ਇਹ ਤਾਂ ਸਾਰਾ ਪੰਜਾਬ ਜਾਣਦਾ ਹੀ ਹੈ, ਪਰ ਜਿਹੜੀ ਵੱਡੀ ਗੱਲ ਸਰਕਾਰ ਦੀ ਹੁਣ ਕੋਸ਼ਿਸ਼ ਇਹ ਹੈ, ਜੋ ਪਤਾ ਲੱਗਿਆ ਕਿ ਸਰਕਾਰ ਨੇ ਵਿਜੀਲੈਂਸ ਬਿਊਰੋ ਨੂੰ ਔਰ ਸਰਕਾਰੀ ਵਕੀਲਾਂ ਨੂੰ ਇਹ ਤਰਜੀਹੀ ਬਣਾਉਣ ਲਈ ਕਿਹਾ ਹੈ ਕਿ ਅਸੀਂ ਜਲਦ ਤੋਂ ਜਲਦ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਕੇਸ ਨਿਬੇੜਨਾ ਚਾਹੁੰਦੇ ਹਾਂ ਅਦਾਲਤ 'ਚ, ਔਰ ਸਰਕਾਰ ਚਾਹੁੰਦੀ ਹੈ ਕਿ ਅਦਾਲਤ 'ਚ ਬਿਕਰਮ ਸਿੰਘ ਮਜੀਠੀਆ ਬਾਰੇ ਇਹ ਸਾਬਤ ਕੀਤਾ ਜਾਵੇ ਕੇਸ ਚਲਾ ਕੇ ਕਿ ਬਿਕਰਮ ਮਜੀਠੀਆ ਨੇ ਆਮਦਨ ਤੋਂ ਵੱਧ ਜਾਇਦਾਦ ਬਣਾਈ ਹੈ। ਇਹ ਦਿੱਕਤ ਹੁਣ ਬਿਕਰਮ ਅੱਗੇ ਹੈ ਕਿ ਹੁਣ ਜਲਦ ਤੋਂ ਜਲਦ ਇਹ ਕੇਸ ਦਾ ਟਰਾਇਲ ਹੋਏਗਾ। ਚਲਾਨ ਪੇਸ਼ ਕਰਤਾ, ਬਿਕਰਮ ਮਜੀਠੀਆ ਜ਼ਰੂਰ ਜ਼ਮਾਨਤ ਦੀ ਜਿਹੜੀ ਅਰਜ਼ੀ ਆ ਉਹ ਦੁਬਾਰਾ ਲਾ ਸਕਦੇ ਨੇ, ਸੈਸ਼ਨ ਕੋਰਟ ਚ ਲਾ ਸਕਦੇ ਨੇ, ਹਾਈ ਕੋਰਟ ਚ ਲਾ ਸਕਦੇ ਨੇ। ਆਮ ਤੌਰ ਤੇ ਜਿਹੜੀ ਬੇਲ ਰਿਜੈਕਟ ਹੋਈ ਹੈ ਬਿਕਰਮ ਦੀ, ਉਹ ਲੋਅਰ ਕੋਰਟ ਤੋਂ ਹੋਈ ਹੈ। ਹੁਣ ਉਹ ਹਾਈ ਕੋਰਟ ਦੇ ਵਿੱਚ ਦੁਬਾਰਾ ਜ਼ਮਾਨਤ ਲਈ ਜਾ ਸਕਦੇ ਨੇ, ਪਰ ਕਿਉਂਕਿ 28 ਅਗਸਤ ਨੂੰ ਪੇਸ਼ੀ ਹੈ ਰੂਟੀਨ ਦੀ ਇਸ ਮਾਮਲੇ ਦੇ ਵਿੱਚ, ਡੀਏ ਡਿਸਪ੍ਰੋਪੋਰਸ਼ਨੇਟ ਐਸੈਟਸ, ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ, ਹੁਣ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਜਲਦ ਤੋਂ ਜਲਦ ਜਿਹੜਾ ਚਾਰਜ ਸ਼ੀਟ ਹੈ, ਵਰਕੇ 40,000 ਹੈ, ਕਹਿਣ ਨੂੰ 40,000 ਵਰਕਿਆਂ ਦੀ ਚਾਰਜ ਸ਼ੀਟ ਹੈ, ਪਰ ਹਕੀਕਤ ਦੇ ਵਿੱਚ ਐਡੀ ਨਹੀਂ ਹੁੰਦੀ। ਚਾਰਜ ਸ਼ੀਟ ਜਿਹੜੇ ਮੋਟੇ-ਮੋਟੇ ਇਲਜ਼ਾਮ ਬਿਕਰਮ ਸਿੰਘ ਮਜੀਠੀਆ ਤੇ ਲਾਏ ਗਏ ਨੇ, ਉਹ 20, 50, 100 ਵਰਕਿਆਂ ਦੀ, 200 ਵਰਕਿਆਂ ਦੀ, ਇੰਨੇ ਕੁ ਵਰਕੇ ਜਿਹੜੇ ਚਾਰਜ ਸ਼ੀਟ ਦੇ ਰੂਪ ਦੇ ਵਿੱਚ, ਜਿਹੜੀ ਕੰਪਲੇਂਟ ਦੇ ਰੂਪ ਦੇ ਵਿੱਚ ਉਹ ਹੋ ਸਕਦੇ ਆ। ਹੁਣ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਅਦਾਲਤ ਦੇ ਜ਼ਰੀਏ ਉਹ ਚਾਰਜ ਸ਼ੀਟ ਦੀ ਕਾਪੀ ਹਾਸਲ ਕਰਨਾ ਚਾਹਣਗੇ। ਜ਼ਮਾਨਤ ਪਟੀਸ਼ਨ ਲਾਉਣ ਤੋਂ ਪਹਿਲਾਂ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਅਗਰ ਸਾਨੂੰ ਚਾਰਜ ਸ਼ੀਟ ਦੀ ਕਾਪੀ ਮਿਲ ਜੇ ਤੇ ਸਾਨੂੰ ਪਤਾ ਲੱਗ ਜਾਏਗਾ ਵੀ ਕਿਸ ਕਿਸ ਤਰ੍ਹਾਂ ਦੇ ਸਾਡੇ ਤੇ ਇਲਜ਼ਾਮ ਲਾਏ ਗਏ ਨੇ। ਤੁਸੀਂ ਵੇਖੋ, ਚਾਰਜ ਸ਼ੀਟ ਫਰੇਮ ਹੋ ਗਈ, ਹਜੇ ਤੱਕ ਵਿਜੀਲੈਂਸ ਬਿਊਰੋ ਨੇ ਇਹ ਗੱਲ ਪਬਲਿਕ ਨਹੀਂ ਕੀਤੀ ਵੀ ਕੀ 402 ਹੈਕਟੇਅਰ ਜ਼ਮੀਨ ਦੇ ਕਾਗਜ਼ ਲੱਭ ਗਏ। ਇਹ ਸਭ ਤੋਂ ਵੱਡਾ ਦਾਅਵਾ ਸੀ ਵਿਜੀਲੈਂਸ ਬਿਊਰੋ ਦਾ ਕਿ 402 ਹੈਕਟੇਅਰ ਜ਼ਮੀਨ ਹੈ ਜਿਹੜੀ ਸ਼ਿਮਲਾ ਦੇ ਉੱਤੇ ਮਸ਼ੋਬਰਾ ਚੋਂ ਬਿਕਰਮ ਮਜੀਠੀਆ ਦੀ ਮਿਲੀ ਹੈ। ਹੁਣ 40,000 ਵਰਕਿਆਂ 'ਚ ਕੀ ਉਹ ਸਬੂਤ ਹੈ? ਦੂਸਰਾ, ਬਿਕਰਮ ਮਜੀਠੀਆ ਦੀ ਪਤਨੀ ਬਾਰੇ ਕਿਹਾ ਗਿਆ ਕਿ ਇੱਕ ਪ੍ਰਾਈਵੇਟ ਕਲੋਨੀ ਹੈ ਜਲੰਧਰ 'ਚ, ਉਹਦੇ 'ਚ ਹਿੱਸਾ ਹੈ, ਕੈਸ਼ ਪੈਸੇ ਦਿੱਤੇ ਗਏ ਹੈ। ਕੀ ਕੋਈ ਸਬੂਤ ਵਿਜੀਲੈਂਸ ਬਿਊਰੋ ਨੇ ਅਦਾਲਤ 'ਚ ਜਮ੍ਹਾਂ ਕਰਾਇਆ? ਹੁਣ ਜਦੋਂ ਚਾਰਜ ਸ਼ੀਟ ਅਦਾਲਤ ਦੇ ਵਿੱਚ ਫਾਈਨਲ ਚਲੀ ਗਈ ਤੇ ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੂੰ ਜਦੋਂ ਚਾਰਜ ਸ਼ੀਟ ਮਿਲ ਜਾਣੀ ਹੈ, ਉਸ ਤੋਂ ਬਾਅਦ ਹਰਜੋਤ ਜੀ ਇਹ ਪੂਰੀ ਤਰ੍ਹਾਂ ਨਾਲ ਤੈਅ ਹੋਏਗਾ ਕਿ ਉਸ ਚਾਰਜ ਸ਼ੀਟ ਦੇ ਵਿੱਚ ਕੀ ਕੀ ਹੈ, ਕਿਹੜੇ-ਕਿਹੜੇ ਦੋਸ਼ ਵਿਜੀਲੈਂਸ ਬਿਊਰੋ ਨੇ ਬਿਕਰਮ ਸਿੰਘ ਮਜੀਠੀਆ ਤੇ ਆਇਦ ਕੀਤੇ ਨੇ।
ਡੱਲਾ ਜੀ, ਇਸ ਗੱਲ ਦੀ ਵੀ ਚਰਚਾ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਸ਼ਰਾਬ ਕਾਰੋਬਾਰੀਆਂ ਦੇ ਨਾਲ ਸੰਬੰਧਾਂ ਦੀ ਵੀ ਜਾਂਚ ਹੋ ਰਹੀ ਹੈ, ਇਸ ਉੱਪਰ ਵੀ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਦੇਖੋ, ਮੀਡੀਆ ਰਿਪੋਰਟਾਂ ਦੇ ਜ਼ਰੀਏ ਇਹ ਗੱਲ ਬਾਹਰ ਆਈ ਹੈ ਕਿ ਵਿਜੀਲੈਂਸ ਬਿਊਰੋ ਅਕਾਲੀ ਦੀ ਜਿਹੜੀ ਸਰਕਾਰ ਸੀ 2007 ਤੋਂ 2012 ਔਰ 2012 ਤੋਂ 2017, ਇਸ ਦਰਮਿਆਨ ਪੰਜਾਬ ਦੇ ਵਿੱਚ ਸ਼ਰਾਬ ਦੇ ਕਾਰੋਬਾਰ ਦੇ ਸਮੇਂ ਬਹੁਤ ਸਾਰੇ ਲੋਕਾਂ ਨੂੰ L1 ਦੇ ਲਾਇਸੈਂਸ ਦਿੱਤੇ ਜਾਂਦੇ ਨੇ, ਜਿਹੜੇ ਸ਼ਰਾਬ ਦੇ ਕਾਰੋਬਾਰ ਦੇ ਲਈ ਜ਼ਰੂਰੀ ਹੁੰਦੇ ਨੇ। ਹੁਣ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਵਿਜੀਲੈਂਸ ਬਿਊਰੋ ਦੇ ਸੂਤਰਾਂ ਦੇ ਮੁਤਾਬਕ ਮੀਡੀਆ 'ਚ ਆ ਰਹੀਆਂ ਨੇ ਕਿ ਜਿਹੜੇ L1 ਦੇ ਲਾਇਸੈਂਸ ਦਿੱਤੇ ਗਏ ਸੀ, ਉਹਨਾਂ ਦੇ ਵਿੱਚ ਕੁਝ ਮਜੀਠੀਆ ਪਰਿਵਾਰ ਦੇ ਜਾਣਕਾਰ ਸੀ। ਸਰਕਾਰ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਜਿਹੜੇ ਉਹ ਲਾਇਸੈਂਸ ਦਿੱਤੇ ਗਏ ਮਜੀਠੀਆ ਪਰਿਵਾਰ ਦੇ ਜਾਣਕਾਰਾਂ ਨੂੰ, ਕਿ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਪੈਸੇ ਦਾ ਲੈਣ ਦੇਣ ਤਾਂ ਨਹੀਂ ਹੋਇਆ, ਇੱਕ ਤਾਂ ਇਹ। ਦੂਸਰਾ, ਜਿਹੜੇ ਕੋਈ ਜਾਣਕਾਰਾਂ ਨੂੰ ਲਾਇਸੈਂਸ ਦਿੱਤੇ ਗਏ L1 ਦੇ ਸ਼ਰਾਬ ਕਾਰੋਬਾਰ ਦੇ, ਕੀ ਉਹ ਕਾਰੋਬਾਰ ਸ਼ੁੱਧ ਰੂਪ ਦੇ ਵਿੱਚ ਉਹਨਾਂ ਦਾ ਹੀ ਸੀ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਗਏ? ਜਿਵੇਂ ਕਹਿੰਦੇ ਆ ਨਾ ਕਈ ਵਾਰੀ ਕਿ ਪਿੱਛੇ ਹੋਰ ਤੇ ਕੰਮ ਕਿਸੇ ਹੋਰ ਦਾ, ਇਹ ਲਿੰਕ ਵਿਜੀਲੈਂਸ ਬਿਊਰੋ ਖੰਗਾਲ ਰਹੀ ਹੈ ਕਿ ਸ਼ਰਾਬ ਦੇ ਕਾਰੋਬਾਰ ਦੇ ਜਿਹੜੇ ਲਾਇਸੈਂਸ ਦਿੱਤੇ ਗਏ, ਅਗਰ ਬਿਕਰਮ ਮਜੀਠੀਆ ਦੇ ਕੋਈ ਜਾਣਕਾਰ ਨੇ, ਕੋਈ ਰਿਸ਼ਤੇਦਾਰ ਨੇ, ਕੀ ਉਹ ਕੰਮ ਉਹਨਾਂ ਰਿਸ਼ਤੇਦਾਰਾਂ ਦਾ ਆਪਣਾ ਸੀ ਜਾਂ ਉਹ ਬਿਕਰਮ ਸਿੰਘ ਮਜੀਠੀਏ ਦੇ ਬਿਹਾਫ ਤੇ ਬਿਜ਼ਨਸ ਕਰ ਰਹੇ ਸੀ? ਭਾਵ ਕਿ ਕਹਿਣ ਨੂੰ ਬਿਜ਼ਨਸ ਰਿਸ਼ਤੇਦਾਰਾਂ ਦਾ ਤੇ ਸੀ ਮਜੀਠੀਏ ਦਾ। ਹਾਲਾਂਕਿ ਅਸੀਂ ਅਸੀਂ ਇਹ ਦੋਸ਼ ਨਹੀਂ ਲਾ ਰਹੇ, ਇਹ ਸ਼ੱਕ ਵਿਜੀਲੈਂਸ ਬਿਊਰੋ ਪ੍ਰਗਟ ਕਰ ਰਹੀ ਹੈ ਔਰ ਇਸ ਮਾਮਲੇ 'ਚ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ। ਕਿਉਂ? ਕਿਉਂਕਿ ਜਦੋਂ ਸਰਕਾਰ ਕਿਸੇ ਵੀ ਧਿਰ ਦੀ ਹੁੰਦੀ ਹੈ ਤੇ ਸ਼ਰਾਬ ਦਾ ਕਾਰੋਬਾਰ ਸਭ ਤੋਂ ਵੱਡਾ ਹੈ। ਅਕਾਲੀ ਦਲ ਦੀ ਸਰਕਾਰ ਵੇਲੇ ਸ਼ਰਾਬ ਮਾਫੀਆ ਦੇ ਇਲਜ਼ਾਮ ਲੱਗਦੇ ਰਹੇ, ਕੈਪਟਨ ਅਮਰਿੰਦਰ ਦੀ ਸਰਕਾਰ ਵੇਲੇ ਸ਼ਰਾਬ ਮਾਫੀਆ ਦੇ ਇਲਜ਼ਾਮ ਲੱਗਦੇ ਰਹੇ, ਹੁਣ ਦੀ ਸਰਕਾਰ 'ਚ ਵੀ ਸ਼ਰਾਬ ਮਾਫੀਆ ਦੀਆਂ ਗੱਲਾਂ ਹੁੰਦੀਆਂ ਨੇ ਕਿ ਸ਼ਰਾਬ ਦੇ ਜਿਹੜੇ ਕਾਰੋਬਾਰੀ ਨੇ ਉਹ ਜ਼ਰੂਰਤ ਨਾਲੋਂ ਵੱਧ ਪੈਸਾ ਕਮਾਉਂਦੇ ਨੇ ਔਰ ਸਟੇਟ ਦੇ ਖਜ਼ਾਨੇ ਨੂੰ ਘਾਟਾ ਪੈਂਦਾ ਹੈ। ਹਾਲਾਂਕਿ ਸਰਕਾਰਾਂ ਦਾ ਦਾਅਵਾ ਹੈ ਕਿ ਜਿਹੜੀ ਐਕਸਾਈਜ਼ ਪਾਲਿਸੀ ਹੈ ਉਹਦੇ ਤਹਿਤ ਸਾਨੂੰ ਵੱਧ ਮਾਲੀਆ ਮਿਲਦਾ ਹੈ, ਕਿਸੇ ਤਰ੍ਹਾਂ ਦਾ ਨੁਕਸਾਨ ਸਰਕਾਰ ਦੇ ਖਜ਼ਾਨੇ ਨੂੰ ਸ਼ਰਾਬ ਦੇ ਕਾਰੋਬਾਰ ਤੋਂ ਨਹੀਂ ਲੱਗਦਾ, ਇਹ ਉਹਨਾਂ ਦਾ ਦਾਅਵਾ ਹੈ। ਬਿਕਰਮ ਮਜੀਠੀਏ ਤੇ ਸ਼ਰਾਬ ਕਾਰੋਬਾਰ ਦਾ ਕੋਈ ਸਿੱਧਾ ਇਲਜ਼ਾਮ ਨਹੀਂ ਹੈ, ਸਿੱਧਾ ਇਲਜ਼ਾਮ ਨਹੀਂ ਹੈ। ਹਾਲਾਂਕਿ ਅਰਸ਼ਦੀਪ ਕਲੇਰ ਨੇ ਜਿਹੜੇ ਉਹਨਾਂ ਦੇ ਵਕੀਲ ਨੇ ਜਾਂ ਦਮਨਵੀਰ ਸੋਬਤੀ ਨੇ, ਉਹ ਬਹੁਤ ਸਾਰੇ ਮਾਮਲਿਆਂ 'ਚ ਬਿਕਰਮ ਸਿੰਘ ਮਜੀਠੀਏ ਨੂੰ ਡਿਫੈਂਡ ਕਰਦੇ ਰਹੇ ਨੇ ਪਿਛਲੇ ਸਮੇਂ ਦੇ ਵਿੱਚ, ਔਰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਪੈਸੇ ਨੇ ਜਿਹੜੇ ਭਾਵੇਂ ਉਹ ਸ਼ਰਾਬ ਕਾਰੋਬਾਰ ਨਾਲ ਸੰਬੰਧਿਤ ਕਿਉਂ ਨਾ ਹੋਣ, ਉਹ ਸਾਰੇ ਪੈਸੇ ਜਿਹੜੇ ਵੀ ਖਾਤਿਆਂ 'ਚ ਕੰਪਨੀਆਂ ਦੇ ਵੱਖ-ਵੱਖ ਆਏ ਨੇ ਉਹ ਡਿਸਕਲੋਜ਼ ਨੇ, ਇਨਕਮ ਟੈਕਸ ਦੀਆਂ ਰਿਟਰਨਾਂ 'ਚ ਦੱਸੇ ਗਏ ਨੇ ਔਰ ਉਹ ਕਿਸੇ ਤਰ੍ਹਾਂ ਦੀ ਜਾਣਕਾਰੀ ਲੁਕਾਈ ਨਹੀਂ ਗਈ, ਉਹਨਾਂ ਦਾ ਇਹ ਦਾਅਵਾ ਹੈ। ਲੇਕਿਨ ਸਰਕਾਰ ਦੀ ਮਨਸ਼ਾ ਇਹ ਹੈ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਇਸ ਤਰ੍ਹਾਂ ਦਾ ਲਿੰਕ ਮਿਲੇ ਜਿਹਦੇ ਨਾਲ ਇਹ ਸਾਬਤ ਕੀਤਾ ਜਾ ਸਕੇ ਕਿ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਆਮਦਨ ਹੈ ਉਹਦੇ ਵਿੱਚ ਗਲਤ ਪੈਸਾ ਹੈ। ਭਾਵੇਂ ਉਹ, ਹਾਲਾਂਕਿ ਸਰਕਾਰ ਦਾ ਤਾਂ ਦਾਅਵਾ ਇਹ ਹੈ ਕਿ ਜਿਸ ਤਰ੍ਹਾਂ ਦੇ ਸਬੰਧ ਸੀ ਬਿਕਰਮ ਸਿੰਘ ਮਜੀਠੀਆ ਦੀ ਦੋਸਤੀ ਸੀ ਸੱਤਾ ਵਰਗਿਆਂ ਨਾਲ, ਸਰਕਾਰ ਦਾ ਤਾਂ ਇਹ ਕਹਿਣਾ ਹੈ ਕਿ ਜਿਹੜਾ NDPS act ਦੇ ਵਿੱਚ ਕੇਸ ਦਰਜ ਹੈ ਬਿਕਰਮ ਤੇ, ਉਹ ਕੇਸ ਇਸੇ ਕਰਕੇ ਦਰਜ ਹੋਇਆ ਕਿ ਬਿਕਰਮ ਸਿੰਘ ਮਜੀਠੀਆ ਨੇ ਕਮਾਈ ਵੀ ਕੀਤੀ ਹੈ ਗੈਰ ਕਾਨੂੰਨੀ ਤੌਰ ਦੇ ਨਾਲ। ਇਹ ਸਿੱਧੇ ਇਲਜ਼ਾਮ ਪੰਜਾਬ ਦੀ ਸਰਕਾਰ ਦੇ ਮੰਤਰੀ ਔਰ ਲੀਡਰ ਸਮੇਂ-ਸਮੇਂ ਤੇ ਲਾਉਂਦੇ ਰਹੇ ਆ ਜਦੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ। ਔਰ Bhagwant mann ਤੱਕ ਮੰਚਾਂ ਤੋਂ ਬੋਲਦੇ ਨੇ, ਉਹ ਤਾਂ ਇਹ ਕਹਿੰਦੇ ਨੇ ਕਿ ਅਸੀਂ ਬਿਨਾਂ ਨਾਂ ਲਏ ਕਿ ਵੱਡੇ ਵੱਡੇ ਅਸੀਂ ਨਸ਼ੇ ਦੇ ਤਸਕਰ ਗ੍ਰਿਫਤਾਰ ਕੀਤੇ ਨੇ, ਜੇ ਕਿਸੇ ਨੇ ਦੇਖਣਾ ਤੇ ਨਾਭੇ ਜੇਲ੍ਹ ਜਾ ਆਓ। ਉਹ ਨਾਂ ਨਹੀਂ ਲੈਂਦੇ ਬਿਕਰਮ ਮਜੀਠੀਆ ਦਾ, ਕਿਉਂਕਿ ਜਿਹੜੀ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੈ ਉਹ ਆਮਦਨ ਤੋਂ ਵੱਧ ਸਰੋਤਾਂ ਦੇ ਕੇਸ 'ਚ ਕੀਤੀ ਗਈ ਹੈ। NDPS ਦਾ ਜਿਹੜਾ ਕੇਸ ਹੈ ਉਹ ਕੇਸ ਦੇ ਵਿੱਚ ਜ਼ਮਾਨਤ ਤੇ ਹੈ ਬਿਕਰਮ ਸਿੰਘ ਮਜੀਠੀਆ। ਸਰਕਾਰ ਸੁਪਰੀਮ ਕੋਰਟ 'ਚ ਗਈ ਸੀ ਕਿ ਨਸ਼ਿਆਂ ਦੇ ਮਾਮਲੇ 'ਚ ਬਿਕਰਮ ਤੇ ਜਿਹੜੀ FIR ਦਰਜ ਹੈ ਉਸ ਮਾਮਲੇ 'ਚ ਜਿਹੜੀ ਜ਼ਮਾਨਤ ਹੈ ਬਿਕਰਮ ਨੂੰ, ਉਹ ਜ਼ਮਾਨਤ ਕੈਂਸਲ ਕੀਤੀ ਜਾਵੇ ਔਰ ਬਹੁਤ ਸਾਰੀਆਂ ਫਾਈਨੈਂਸ਼ੀਅਲ ਐਂਟਰੀਆਂ ਨੂੰ ਆਧਾਰ ਬਣਾ ਕੇ ਸਰਕਾਰ ਸੁਪਰੀਮ ਕੋਰਟ ਗਈ ਸੀ, ਲੇਕਿਨ ਸੁਪਰੀਮ ਕੋਰਟ ਨੇ ਸਰਕਾਰ ਦੀਆਂ ਉਹਨਾਂ ਰਿਪੋਰਟਾਂ ਨੂੰ ਖਾਰਜ ਕਰ ਦਿੱਤਾ ਔਰ ਬਿਕਰਮ ਦੀ ਜਿਹੜੀ ਜ਼ਮਾਨਤ ਹੈ ਉਹ ਬਰਕਰਾਰ ਹੈ। ਸੋ ਪਹਿਲਾਂ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਨਸ਼ੇ ਦੇ ਮਾਮਲੇ 'ਚ ਬਿਕਰਮ ਦੀ ਜ਼ਮਾਨਤ ਖਾਰਜ ਕਰਾਈ ਜਾਵੇ, ਕਿਉਂਕਿ ਨਸ਼ਿਆਂ ਦੇ ਮਾਮਲੇ 'ਚ ਅਗਰ ਜ਼ਮਾਨਤ ਖਾਰਜ ਹੋਵੇ ਤੇ ਬਿਕਰਮ ਫਿਰ ਬਹੁਤ ਲੰਮਾ ਸਮਾਂ ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪੈਣਾ ਸੀ। ਪਰ ਕਿਉਂਕਿ ਇਹ ਹੁਣ ਸਰਕਾਰ ਦੀ ਦਲੀਲ ਸੁਪਰੀਮ ਕੋਰਟ 'ਚ ਖਾਰਜ ਹੋ ਗਈ ਤੇ ਫਿਰ ਇਹ ਇਲਜ਼ਾਮ ਹੈ ਬਿਕਰਮ ਦੇ ਵਕੀਲਾਂ ਵੱਲੋਂ ਕਿ ਜਾਣਬੁੱਝ ਕੇ ਆਮਦਨ ਤੋਂ ਵੱਧ ਸਰੋਤਾਂ ਦਾ ਕੇਸ ਦਰਜ ਕੀਤਾ ਗਿਆ ਹੈ ਤਾਂ ਕਿ ਬਿਕਰਮ ਨੂੰ ਲੰਮਾ ਸਮਾਂ ਜੇਲ੍ਹ 'ਚ ਰੱਖਿਆ ਜਾਵੇ। ਔਰ ਇਹ ਵੀ ਖਦਸ਼ੇ ਨੇ ਕਿ ਹੋਰ ਕੇਸ ਬਿਕਰਮ ਮਜੀਠੀਆ ਤੇ ਪਾਏ ਜਾ ਸਕਦੇ ਨੇ ਜਿੱਦਾਂ ਹੀ ਬਿਕਰਮ ਦੀ ਜ਼ਮਾਨਤ ਹੋਣ ਵਾਲੀ ਹੋਏਗੀ। ਹੁਣ ਲੇਕਿਨ ਹਰਜੋਤ ਜੀ, ਇੱਥੇ ਅਸੀਂ ਇਹ ਸਮਝੀਏ ਕਿ ਸਰਕਾਰ ਦੀ ਕੋਸ਼ਿਸ਼ ਹੋਣੀ ਹੈ ਕਿ ਇਹ ਕੇਸ ਨੂੰ ਜਲਦ ਤੋਂ ਜਲਦ ਅਸੀਂ ਮੁਕਾਈਏ, ਅਸੀਂ ਸਾਬਤ ਕਰੀਏ ਕਿ ਬਿਕਰਮ ਕੋਲੇ ਜਿਹੜੀ ਆਮਦਨ ਹੈ ਉਹਦੇ ਸਰੋਤਾਂ ਨਾਲ ਜ਼ਿਆਦਾ ਹੈ। ਇਹ ਜਿਹੜਾ ਮਾਮਲਾ ਹੈ ਇਹ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਤਹਿਤ ਦਰਜ ਕੀਤਾ ਗਿਆ ਹੈ ਔਰ ਜਦੋਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਗੱਲ ਹੁੰਦੀ ਹੈ ਤੇ ਬਹੁਤ ਸਾਰੇ ਕੇਸਾਂ ਦੇ ਵਿੱਚ ਜਿਹੜੀ ਸਜ਼ਾ ਹੈ ਉਹ 7 ਸਾਲ ਤੱਕ ਦੀ ਵੀ ਹੁੰਦੀ ਹੈ। ਹੁਣ ਇਹ ਜੱਜਾਂ ਤੇ ਨਿਰਭਰ ਕਰਦਾ ਹੁੰਦਾ ਹੈ, ਅਗਰ ਕੋਈ ਵਿਅਕਤੀ ਦੋਸ਼ੀ ਸਾਬਤ ਹੁੰਦਾ ਹੈ ਤੇ ਉਹਦੀ ਸਜ਼ਾ ਉਹਨੂੰ ਕਿੰਨੀ ਦੇਣੀ ਹੈ। ਪਰ ਬਿਕਰਮ ਦੇ ਜਿਹੜੇ ਵਕੀਲ ਨੇ ਉਹ ਇਸ ਕੇਸ ਨੂੰ ਫਰਜ਼ੀ ਔਰ ਪੋਲੀਟੀਕਲ ਕਹਿ ਰਹੇ ਨੇ। ਇਸੇ ਆਧਾਰ ਤੇ ਫਿਰ ਉਹ ਜ਼ਮਾਨਤ ਦੇ ਲਈ ਅਦਾਲਤ 'ਚ ਜਾਣਗੇ। ਪਰ ਸਰਕਾਰ ਨੇ ਜਿਹੜੇ ਇੰਨੇ ਜ਼ਿਆਦਾ ਵਰਕਿਆਂ ਦੀ ਚਾਰਜ ਸ਼ੀਟ ਦਾ ਦਾਅਵਾ ਕੀਤਾ ਹੈ, ਵਰਕੇ ਪੇਸ਼ ਕੀਤੇ ਨੇ, ਹਾਲਾਂਕਿ ਚਾਰਜ ਸ਼ੀਟ 40,000 ਵਰਕਿਆਂ ਦੀ ਨਹੀਂ ਹੁੰਦੀ, ਲੇਕਿਨ ਜਿਹੜਾ ਦਾਅਵਾ ਕੀਤਾ ਹੈ, ਸਰਕਾਰ ਮਨੋਵਿਗਿਆਨਿਕ ਤੌਰ ਤੇ ਬੋਝ ਪਾਉਣਾ ਚਾਹੁੰਦੀ ਹੈ ਮਜੀਠੀਏ ਦੀ ਧਿਰ ਤੇ ਵੀ ਔਰ ਲੋਕਾਂ 'ਚ ਵੀ ਇਹ ਪ੍ਰਭਾਵ ਦੇਣਾ ਚਾਹੁੰਦੀ ਹੈ ਵੀ ਮਜੀਠੀਏ ਖਿਲਾਫ ਸਾਡੇ ਕੋਲੇ ਬਹੁਤ ਕੁਝ ਹੈ। ਪਰ ਇਹ 28 ਅਗਸਤ ਨੂੰ ਪੇਸ਼ੀ ਹੈ ਬਿਕਰਮ ਦੀ। 28 ਅਗਸਤ ਨੂੰ ਕਾਫੀ ਕੁਝ ਤੈਅ ਹੋਏਗਾ ਕਿ ਬਿਕਰਮ ਦੇ ਵਕੀਲਾਂ ਕੋਲੇ ਚਾਰਜ ਸ਼ੀਟ ਕਦੋਂ ਆਉਂਦੀ ਹੈ। ਜਿਹੜੀਆਂ ਅਸੀਂ ਗੱਲਾਂ ਬਾਤਾਂ ਕੀਤੀਆਂ, ਇਹ ਮੀਡੀਆ ਦੇ ਹਵਾਲੇ 'ਚ ਬਹੁਤ ਸਾਰੀਆਂ ਖਬਰਾਂ ਆ ਚੁੱਕੀਆਂ ਨੇ, ਬਹੁਤ ਸਾਰੇ ਬਿਆਨਾਤ ਨੇ ਵਕੀਲਾਂ ਦੇ। ਔਰ ਮੇਰਾ ਇਹ ਮੰਨਣਾ ਹੈ ਕਿ ਜਦੋਂ ਹੁਣ ਚਾਰਜ ਸ਼ੀਟ ਬਾਹਰ ਆਏਗੀ, ਹੁਣ ਅਗਲੀਆਂ ਇੱਕ ਦੋ ਪੇਸ਼ੀਆਂ ਦੇ ਵਿੱਚ ਬਿਕਰਮ ਦੇ ਵਕੀਲ ਚਾਰਜ ਸ਼ੀਟ ਮੰਗਣਗੇ, ਜਦੋਂ ਚਾਰਜ ਸ਼ੀਟ ਬਾਹਰ ਆਉਣੀ ਹੈ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਹੈ ਕਿ ਅਦਾਲਤ ਦੇ ਵਿੱਚ ਅਸਲ 'ਚ ਦੋਸ਼ ਬਿਕਰਮ ਤੇ ਕਿਹੜੇ ਲਾਏ ਗਏ ਨੇ, ਔਰ ਫਿਰ ਉਹਨਾਂ ਦੋਸ਼ਾਂ ਦੇ ਹਿਸਾਬ ਦੇ ਨਾਲ ਅਸੀਂ ਅਗਲੀ ਸਥਿਤੀ ਹੈ ਜਿਹੜੀ ਉਹਨੂੰ ਵਿਚਾਰ ਸਕਦੇ ਹਾਂ ਕਿ ਕੀ ਕੀ ਹੋ ਸਕਦਾ ਹੈ ਹੁਣ ਅਗਲੀ ਅਦਾਲਤੀ ਪ੍ਰੋਸੀਡਿੰਗ ਦੇ ਵਿੱਚ।
ਜੀ, ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਬਿਕਰਮ ਸਿੰਘ ਮਜੀਠੀਆ ਮਾਮਲੇ ਨਾਲ ਜੁੜੇ ਤਾਜ਼ਾ ਅਪਡੇਟ ਜੋ ਹੈ ਤੁਸੀਂ ਦਰਸ਼ਕਾਂ ਦੇ ਨਾਲ ਸਾਂਝਾ ਕੀਤੇ ਨੇ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਔਰ ਜ਼ਰੂਰ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਆਪਣੇ ਵਿਚਾਰ ਜੋ ਹੈ ਸਿਆਸੀ ਮੁੱਦਿਆਂ ਦੇ ਉੱਪਰ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਔਰ ਜ਼ਰੂਰ ਅਗਰ ਤੁਸੀਂ ਹੁਣ ਤੱਕ ਵੀ Punjab Belt Channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਦਰਸ਼ਕਾਂ ਨੂੰ ਕਹਿਣਾ ਚਾਹੂੰਗੀ ਜ਼ਰੂਰ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਔਰ ਹੋਰਾਂ ਨਾਲ ਵੀ ਸ਼ੇਅਰ ਕਰੋ ਤਾਂ ਕਿ ਇਹ ਸਾਡੀ ਵੀਡੀਓਜ਼ ਹੋਰਾਂ ਤੱਕ ਵੀ ਜ਼ਰੂਰ ਪਹੁੰਚ ਸਕਣ। ਬਹੁਤ ਬਹੁਤ ਧੰਨਵਾਦ ਡੱਲਾ ਜੀ ਇੱਕ ਵਾਰ ਫਿਰ ਤੋਂ, ਤੇ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਦੇ ਸਕਦੇ ਹੋ। ਸੋ ਬਿਕਰਮ ਦੇ ਜਿਹੜੇ ਵਕੀਲ ਨੇ ਉਹ ਵੀ ਅਗਰ ਆਪਣਾ ਕੋਈ ਪੱਖ ਭੇਜਣ ਜਾਂ ਚਾਰਜ ਸ਼ੀਟ ਸਾਨੂੰ ਭਵਿੱਖ 'ਚ ਭੇਜਣ ਤੇ ਉਹਨਾਂ ਦਾ ਵੀ ਸਵਾਗਤ ਹੈ।